ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ ਜਿਹੜੀ ਥੋੜਿਆ ਆਹ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਆ ਉਹਨਾਂ ਨੂੰ ਹੋ ਸਕਦਾ ਉਹਨਾਂ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਗਿਆ ਉਹਦੇ ਟੰਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੋਾਕਾਂ ਦਾ ਪਿਆਓ ਹੈ ਕੱਲਾ ਕਮਾਉਣ ਵਾਲਾ ਜੀ ਸਾਰੇ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੀ ਜਿਹੜੇ ਬੰਦੇ ਤੂੰ ਮਤਲਬ ਤੁਹਾਡੀ ਵਿਖਦੀ ਬੰਦ ਕਰਾਏਗਾ ਡੋਰ ਤੂੰ ਲੈ ਕੇ ਸ੍ਰੀਮ ਸਾਹਿਬ ਨਾਲ ਤਾਂ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾਏ ਮੈਂ ਸਾਰਿਆਂ ਨੂੰ ਇੱਕ ਬੰਦਾ ਚੱਕ ਲਿਆ 10 ਬੰਦੇ ਡੋਰਾਂ ਵਿੱਚ ਹੀ ਹੁੰਦੇ ਐ ਐਮਐਲਏ ਸਾਹਿਬ ਮੈਨੂੰ ਨਾਂ ਦਿਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਾ ਜੇ ਤੁਹਾਨੂੰ ਪਤਾ ਵਿਖਦੀ ਐ ਤਾਂ ਮੈਨੂੰ ਨਾਂ ਦੇ ਦੇ ਉਹਨਾਂ ਨੇ ਤੁਸੀਂ ਕਿੱਥੋਂ ਲੈ ਕੇ ਹੁੰਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸ਼ਹਿਰ ਚ ਦੁਕਾਨਾਂ ਬਹੁਤ ਨੇ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਖਦੀ ਐ ਯਾਰ ਮੇਰੇ ਨਾਲ ਹੁਣ ਤੂੰ ਬੜਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਐਮਐਲਏ ਸਾਹਿਬ ਇਹ ਕਰੇ ਕਿ ਨਹੀਂ ਵੇਚਨੇਗੇ ਐਮਐਲਏ ਸਾਹਿਬ ਜਰਾ ਧੁਲੀ ਵੇਤਰਾ ਗੋਲ ਕਰਾਵਾ ਪ੍ਰਧਾਨਪੁਰ ਸਾਈਡ ਦਾ ਐਮਐਲਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲਓ ਮੈਂ ਹੁਣ ਵੀ ਹੋਣ ਵੀ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ ਮੈਂ ਤੁਹਾਨੂੰ ਰਿਕਵੈਸਟ ਕਰਦਾ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਦਫਤਰ ਆ ਕੇ ਕਰ ਲਈ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲ ਯਾਰ ਸਾਨੂੰ ਨਾ ਸਿਖਾ ਤੇਰੀ ਸੁਣੋ ਗੱਲ ਫਿਰ ਸਰ ਸਾਨੂੰ ਕੀ ਨਾ ਸਿਖਾਓ